ਬਹੁਤ ਚਰਚਿਤ ਸੁੱਖਣਵਾਲਾ ਗੁਰਵਿੰਦਰ ਸਿੰਘ ਮਾਮਲੇ 'ਚ ਸੋਸ਼ਲ ਮੀਡੀਆ ਦੀਆਂ ਅਫਵਾਹਾਂ ਤੋਂ ਹਟ ਕੇ ਪੁਲਿਸ ਜਾਂਚ ਦੇ ਵਿੱਚ ਇੱਕ ਹੋਰ ਵੱਡਾ ਖੁਲਾਸਾ ਹੋਇਆ। ਇਸ ਮਾਮਲੇ ਦੇ ਵਿੱਚ ਕੱਲੀ-ਕੱਲੀ ਗੱਲ ਮੈਡਮ ਦੇ ਵੱਲੋਂ ਸਾਂਝੀ ਕਰ ਦਿੱਤੀ ਕਿ ਪੋਸਟਮਾਰਟਮ ਦੀ ਰਿਪੋਰਟ ਦਾ ਸੱਚ ਅਤੇ ਕਤਲ ਕਰਨ ਦੀ ਅਸਲ ਵਜ੍ਹਾ ਕੀ ਸੀ ਅਤੇ ਕਿਵੇਂ ਇਹ ਪਲੈਨਿੰਗ ਕੀਤੀ ਗਈ ਸੀ, ਕਿਉਂਕਿ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਅਨੇਕਾਂ ਗੱਲਾਂ ਚੱਲ ਰਹੀਆਂ ਨੇ, ਪਰ ਇਹਨਾਂ ਸਭ ਗੱਲਾਂ ਨੂੰ ਪਾਸੇ ਛੱਡ ਕੇ ਹੁਣ ਨਵਾਂ ਸੱਚ ਸਾਹਮਣੇ ਆ ਗਿਆ। ਅਠਾਈ ਅਤੇ ਉਨੱਤੀ ਨਵੰਬਰ ਦੀ ਦਰਮਿਆਨੀ ਰਾਤ ਫਰੀਦਕੋਟ ਦੇ ਪਿੰਡ ਸੁੱਖਣਵਾਲਾ ਦੇ ਵਿੱਚ ਗੁਰਵਿੰਦਰ ਸਿੰਘ ਦਾ ਕਤਲ ਉਸ ਦੀ ਪਤਨੀ ਦੇ ਵੱਲੋਂ ਆਸ਼ਕ ਨਾਲ ਮਿਲ ਕੇ ਕੀਤਾ ਗਿਆ। ਇਸ ਕਤਲ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲੀਆਂ, ਪਰ ਹੁਣ ਇਹਨਾਂ ਸਾਰੀਆਂ ਚਰਚਾਵਾਂ ਦੇ ਉੱਤੇ ਉਸ ਵੇਲੇ ਵਿਰਾਮ ਚਿੰਨ੍ਹ ਲੱਗ ਗਿਆ ਜਦੋਂ ਡੀਆਈਜੀ ਫਰੀਦਕੋਟ ਰੇਂਜ ਮੈਡਮ ਨੀਲੰਬਰੀ ਜਗਾਦਲੇ ਨੇ ਜਾਂਚ ਸੰਬੰਧੀ ਇੱਕ ਇੱਕ ਗੱਲ ਸਾਹਮਣੇ ਰੱਖ ਦਿੱਤੀ ਕਿ ਪੋਸਟਮਾਰਟਮ ਦੀ ਰਿਪੋਰਟ ਦਾ ਸੱਚ ਅਤੇ ਕਤਲ ਕਰਨ ਦੀ ਅਸਲ ਵਜ੍ਹਾ ਕੀ ਕੀ ਰਹੀ ਹੈ। ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਗੁਰਵਿੰਦਰ ਦੇ ਹੱਤਿਆਕਾਂਡ ਦੀ ਅਸਲ ਵਜ੍ਹਾ ਯਹੀ ਹੈ ਕਿ ਉਹਦੀ ਵਾਈਫ ਜਿਹੜੀ ਸੀ ਰੁਪਿੰਦਰ ਕੌਰ, ਉਹਦਾ ਅਫੇਅਰ ਸੀਗਾ ਇਹ ਜਿਹੜਾ ਦੂਜਾ ਦੋਸ਼ੀ ਹੈਗਾ ਹਰਕਵਲਪ੍ਰੀਤ ਸਿੰਘ, ਪੁੱਤਰ ਹਰਜਿੰਦਰ ਸਿੰਘ, ਵਾਸੀ ਬਲੂਆਣਾ, ਜ਼ਿਲ੍ਹਾ ਬਠਿੰਡਾ, ਇਹਦੇ ਨਾਲ। ਸੋ ਇਹਨਾਂ ਦੋਨਾਂ ਨੂੰ ਇਹ ਲੱਗਦਾ ਸੀ ਵੀ ਸਾਡੇ ਅਫੇਅਰ ਦੇ ਵਿੱਚ ਇਹ ਕੰਡਾ ਬਣ ਕੇ ਖੜਾ ਹੈਗਾ, ਨਾ ਇਹਨੇ ਡਿਵੋਰਸ ਦੇਣਾ ਹੈਗਾ। ਪਲੱਸ ਇਸ ਤੋਂ ਇਲਾਵਾ ਇਹਨਾਂ ਦੋਨਾਂ ਦੀ ਉਹਦੀ ਪ੍ਰਾਪਰਟੀ ਦੇ ਉੱਪਰ ਵੀ ਨਜ਼ਰ ਸੀ, ਉਹਦੇ ਕੋਲ ਜਿਹੜਾ ਸੋਨਾ ਗਹਿਣਾ ਗੱਟਾ ਸੀਗਾ ਉਹਦੇ ਉੱਪਰ ਵੀ ਉਹਨਾਂ ਦੀ ਨਜ਼ਰ ਸੀ। ਸੋ ਇਹਨਾਂ ਦੋਨਾਂ ਵਜ੍ਹਾ ਕਰਕੇ ਇਹਨਾਂ ਦੋਨਾਂ ਨੇ ਪ੍ਰੋਪਰ ਤਰੀਕੇ ਨਾਲ, ਪ੍ਰੀ ਪਲਾਨ ਤਰੀਕੇ ਨਾਲ, ਪ੍ਰੀ ਮੈਡੀਟੇਟਡ ਤਰੀਕੇ ਨਾਲ ਪਲਾਨ ਕਰਕੇ ਇਹਦੀ ਹੱਤਿਆ ਦਾ ਇਹ ਸਾਜ਼ਿਸ਼ ਰਚੀ ਸੀਗੀ। ਇਹ ਇਸ ਗੱਲ ਤੋਂ ਵੀ ਸਾਬਿਤ ਹੁੰਦਾ ਹੈ ਕਿ ਇਹਨਾਂ ਨੇ, ਇਹ ਹਰਕਵਲਪ੍ਰੀਤ ਸਿੰਘ ਨੇ ਆਪਣਾ ਇੱਕ ਹੋਰ ਦੋਸਤ ਵਿਸ਼ਵਜੀਤ ਕੁਮਾਰ ਉਰਫ ਪੀਚਾ, ਜੋ ਕਿ ਮੰਡੀ ਡੱਬਵਾਲੀ ਹਰਿਆਣਾ ਦਾ ਰਹਿਣ ਵਾਲਾ ਇਹਦਾ ਦੋਸਤ ਸੀ, ਉਹਨੂੰ ਵੀ ਇਸ ਕ੍ਰਾਈਮ ਦੇ ਵਿੱਚ ਸ਼ਾਮਿਲ ਕਰਵਾਇਆ ਤੇ ਉਹਦੀ ਕਾਰ, ਉਹਨੂੰ ਕਿਹਾ ਕਿ ਵੀ ਤੂੰ ਇੱਕ ਕਾਰ ਲੈ ਕੇ ਆ, ਤੇ ਉਹਨੂੰ ਇਸ ਕ੍ਰਾਈਮ ਬਾਰੇ ਪੂਰੀ ਪੂਰੀ ਜਾਣਕਾਰੀ ਸੀ। ਉਹ ਇੱਕ ਅਬੇਟਮੈਂਟ, ਐਜ਼ ਅ ਅਬੇਟਰ ਤੇ ਕਨਸਪੀਰੇਟਰ ਇਹਦੇ ਵਿੱਚ ਸ਼ਾਮਿਲ ਸੀ। ਤਾਂ ਇਹਨਾਂ ਤਿੰਨਾਂ ਨੇ ਮਿਲ ਕੇ ਇਸ ਹੱਤਿਆ ਨੂੰ ਬਹੁਤ ਹੀ ਬੁਰੀ ਤਰੀਕੇ ਨਾਲ ਅੰਜਾਮ ਦਿੱਤਾ।
ਸਰ, ਕਾਜ਼ ਆਫ ਡੈਥ ਕੀ ਹੈ? ਕਿਉਂਕਿ ਪੋਸਟਮਾਰਟਮ ਦੀ ਰਿਪੋਰਟ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ। ਅਹ ਕਿਤੇ ਦੱਸਿਆ ਜਾ ਰਿਹਾ ਕਿ ਇਸ ਨੂੰ ਜ਼ਹਿਰੀਲੀ ਚੀਜ਼ ਦਿੱਤੀ ਗਈ ਔਰ ਕਿਤੇ ਦੱਸਿਆ ਜਾ ਰਿਹਾ ਕਿ ਇਸ ਦਾ ਗਲਾ ਘੁੱਟ ਕੇ ਹੱਤਿਆ ਕੀਤੀ ਗਈ।
ਗੁਰ ਮ੍ਰਿਤਕ ਗੁਰਵਿੰਦਰ ਦੀ ਪੋਸਟਮਾਰਟਮ ਕੰਡਕਟ ਕਰਵਾਈ ਗਈ ਹੈ ਤੇ ਪੋਸਟਮਾਰਟਮ ਰਿਪੋਰਟ ਜਿਹੜੀ ਆਈ ਹੈ ਉਹਦੇ ਵਿੱਚ ਇਹ ਕਿਹਾ ਗਿਆ ਹੈ ਕਿ ਉਹਦਾ ਵਿਸਰਾ ਪ੍ਰੀਜ਼ਰਵ ਕਰਕੇ ਵਿਸਰਾ ਰਿਪੋਰਟ ਐਗਜ਼ਾਮੀਨੇਸ਼ਨ ਵਾਸਤੇ ਭੇਜੀ ਗਈ ਹੈ। ਇਹਦੇ ਵਿੱਚ ਫਾਈਨਲ ਕਾਜ਼ ਆਫ ਡੈਥ ਜਿਹੜੀ ਹੈ ਉਹਦਾ ਵਿਸਰਾ ਜਦੋਂ ਮੌਸੂਲ ਹੋਏਗਾ ਉਸ ਤੋਂ ਬਾਅਦ ਡਿਕਲੇਅਰ ਕੀਤਾ ਜਾਊਗਾ, ਲੇਕਿਨ ਫਿਲਹਾਲ ਹੁਣ ਤੱਕ ਜਿਹੜੀ ਉਹਨਾਂ ਨੇ ਬੋਡੀ ਦੀ ਐਗਜ਼ਾਮੀਨੇਸ਼ਨ ਕੀਤੀ ਹੈ ਡਾਕਟਰ ਸਾਹਿਬਾਨਾਂ ਨੇ, ਉਹਨਾਂ ਨੇ ਉਸ ਆਧਾਰ ਤੇ ਸਾਨੂੰ ਇਹ ਲਿਖਤੀ ਰੂਪ ਵਿੱਚ ਦਿੱਤਾ ਹੈਗਾ ਕਿ ਕਾਜ਼ ਆਫ ਡੈਥ ਇਹਦਾ ਹੈਗਾ ਐਸਫਿਕਸੀਆ ਡਿਊ ਟੂ ਸਮੋਦਰਿੰਗ, ਮਤਲਬ ਸਾਹ ਘੁੱਟਣ ਕਰਕੇ ਉਹਦੀ ਮੌਤ ਹੋਈ ਹੋਈ ਉਹਨਾਂ ਨੇ ਲਿਖੀ ਹੈਗੀ ਹੈ। ਸੋ ਇਹ ਗੱਲ ਇਹਦੇ ਵਿੱਚ ਕਲੀਅਰ ਹੋ ਜਾਂਦੀ ਹੈ। ਇਸ ਤੋਂ ਇਲਾਵਾ ਉਹਨਾਂ ਨੇ ਪੋਸਟਮਾਰਟਮ ਦੇ ਦੌਰਾਨ ਇਹ ਵੀ ਦੱਸਿਆ ਹੈਗਾ ਕਿ ਗੁਰਵਿੰਦਰ ਦੇ ਬੋਡੀ ਤੇ ਕੁਝ ਇੰਜੁਰੀਜ਼ ਸੀਗੀ, ਉਹ ਇੰਜੁਰੀਜ਼ ਕਿਸ ਤਰ੍ਹਾਂ ਹੋਈ ਹੈ, ਕਿਵੇਂ ਹੋਈ ਹੈ, ਇਹ ਇਹਨਾਂ ਇਹਨਾਂ ਤੋਂ ਜਿੰਨੀ ਇੰਜੁਰੀਜ਼ ਹੈਗੀ ਹੈ ਉਹ ਤੋਂ ਕਲੀਅਰ ਹੈਗੀ ਹੈ ਕਿ ਇਹ ਗੱਲ ਕਲੀਅਰ ਹੈ ਕਿ ਸਿਰਫ ਇੱਕ ਵਿਅਕਤੀ ਵੱਲੋਂ ਉਹਦਾ ਮਰਡਰ ਕੀਤਾ ਜਾਣਾ ਨਾਮੁਮਕਿਨ ਸੀ। ਇੱਕ ਤੋਂ ਵੱਧ ਵਿਅਕਤੀ ਡੈਫੀਨੇਟਲੀ ਇਸ ਮਰਡਰ ਦੇ ਵਿੱਚ ਇਨਵੋਲਵ ਸੀ ਤੇ ਜਿਹੜੀ ਸਾਡੀ ਤਫਤੀਸ਼ ਹੈ ਉਹਦੇ ਮੁਤਾਬਿਕ ਵੀ ਇਹ ਤਿੰਨ ਜਣੇ ਇਨਵੋਲਵ ਸੀ। ਇਸ ਗੱਲ ਦੀ ਪੋਸਟਮਾਰਟਮ ਰਿਪੋਰਟ ਤੋਂ ਵੀ ਪੁਸ਼ਟੀ ਹੁੰਦੀ ਹੈ।
ਮੈਡਮ, ਇੱਕ ਵਜ੍ਹਾ ਹੋਰ ਸਾਹਮਣੇ ਆਈ ਕਿ ਇੱਕ ਜਦੋਂ ਗੁਰਵਿੰਦਰ ਦੀ ਕੰਡੀਸ਼ਨ ਸੀਗੀ ਉਸ ਸਮੇਂ ਜਦੋਂ ਪੁਲਿਸ ਪਹੁੰਚੀ ਤਾਂ ਉਸ ਦੀ ਨੰਗਨ ਹਾਲਤ ਵਿੱਚ, ਯਾਨੀ ਕਿ ਸਿਰਫ ਇੱਕ ਅੰਡਰਵੀਅਰ ਦੇ ਵਿੱਚ ਉਸ ਨੂੰ ਪਾਇਆ ਗਿਆ। ਕੀ ਵਜ੍ਹਾ ਰਹੀ ਹੈ ਕਿ ਉਸਦੇ ਕੱਪੜੇ ਵੀ ਜਿਹੜੇ ਫਟੇ ਸੀ ਜਾਂ ਕੱਪੜੇ ਹੈ ਨਹੀਂ ਸੀ ਤਨ ਤੇ?
ਹੁਣ ਇਸ ਬਾਰੇ ਮੈਂ ਫਿਲਹਾਲ ਤੁਹਾਨੂੰ ਇਹਦੇ ਬਾਰੇ ਬਹੁਤ ਜ਼ਿਆਦਾ ਡਿਸਕਲੋਜ਼ ਇਸ ਕਰਕੇ ਨਹੀਂ ਕਰ ਸਕਦੀ ਕਿਉਂਕਿ ਇਹ ਇਨਵੈਸਟੀਗੇਸ਼ਨ ਔਨਗੋਇੰਗ ਹੈ। ਸੋ ਇੰਜੁਰੀਜ਼ ਔਰ ਉਹਦੀ ਹਾਲਤ ਬਾਰੇ ਜਦ ਇਨਵੈਸਟੀਗੇਸ਼ਨ ਥੋੜੀ ਕੰਪਲੀਟ ਹੋ ਜੂਗੀ, ਉਦੋਂ ਮੈਂ ਤੁਹਾਨੂੰ ਇਹਦੇ ਬਾਰੇ ਵਿਸਤਾਰਪੂਰਵਕ ਦੱਸ ਦੂੰਗੀ।
ਮੈਂ ਰੁਪਿੰਦਰ ਕੌਰ ਜਿਹੜੀ ਬਾਹਰ ਗਈ ਸੀ, ਉਹ ਕਿਹੜੀ ਸਟੱਡੀ ਕਰ ਰਹੀ ਸੀ, ਉੱਥੇ ਗਈ ਸੀ, ਤਾਂ ਉਹਦਾ ਲੱਗਿਆ ਤਫਤੀਸ਼ ਪਤਾ ਹੈ।
ਇਹਦੇ ਬਾਰੇ ਸਾਨੂੰ ਪਤਾ ਲੱਗਿਆ ਹੈਗਾ ਕਿ ਰੁਪਿੰਦਰ ਕੌਰ ਕੈਨੇਡਾ ਦੇ ਵਿੱਚ ਗਈ ਸੀ ਤੇ ਉਹਨੇ ਕ੍ਰਿਮੀਨੋਲੋਜੀ ਦੇ ਵਿੱਚ ਕੋਈ ਸਟੱਡੀ ਕੀਤੀ ਹੋਈ ਸੀਗੀ।
ਖੈਰ, ਜਿਹੜੀ ਹੁਣ ਤੱਕ ਪੋਸਟਮਾਰਟਮ ਦੀ ਰਿਪੋਰਟ ਸਾਹਮਣੇ ਆਈ ਆ, ਉਸ ਦੇ ਮੁਤਾਬਿਕ ਦੱਸਿਆ ਕਿ ਉਸ ਦੀ ਹੱਤਿਆ ਸਾਹ ਘੁੱਟਣ ਦੇ ਨਾਲ ਹੋਈ ਹੈ, ਪਰ ਵਿਸਰੇ ਦੀ ਰਿਪੋਰਟ ਆਉਣ ਤੋਂ ਬਾਅਦ ਹੱਤਿਆ ਤੋਂ ਪਹਿਲਾਂ ਨਸ਼ਾ ਜਾਂ ਜ਼ਹਿਰ ਦੇਣ ਸੰਬੰਧੀ ਪੁਸ਼ਟੀ ਹੋ ਸਕੇਗੀ ਅਤੇ ਗੁਰਵਿੰਦਰ ਦੀ ਹੱਤਿਆ ਹੋਈ ਉਸ ਸਮੇਂ ਉਸਦੇ ਤਨ ਤੇ ਕੱਪੜੇ ਕਿਉਂ ਨਹੀਂ ਸਨ, ਇਸ ਸੰਬੰਧੀ ਵੀ ਖੁਲਾਸਾ ਨਹੀਂ ਕੀਤਾ ਜਾ ਸਕਦਾ। ਪਰ ਜਾਂਚ ਦੌਰਾਨ ਘਰ ਚੋਂ ਗਾਇਬ ਹੋਇਆ ਸੋਨਾ, ਗੁਰਵਿੰਦਰ ਦੇ ਕੱਪੜੇ ਅਤੇ ਹੱਤਿਆ ਮੌਕੇ ਵਰਤੀ ਗਈ ਕਾਰ ਬਰਾਮਦ ਕਰ ਲਈ ਗਈ ਹੈ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।